ਅੱਜ ਸਵੇਰੇ ਤੜਕਸਾਰ ਇੱਕ ਕਾਰ ਅਤੇ ਟਰੈਕਟਰ ਟਰਾਲੀ ਵਿਚਕਾਰ ਭਿਆਨਕ ਟੱਕਰ ਹੋ ਗਈ। ਇਸ ਸਬੰਧ ਵਿੱਚ ਮੌਕੇ ਤੇ ਪੁੱਜੇ ਥਾਣਾ ਫਿਲੌਰ ਦੇ ਥਾਣੇਦਾਰ ਵਿਜੇ ਕੁਮਾਰ ਨੇ ਦੱਸਿਆ ਕਿ ਫਿਲੌਰ ਨੇੜੇ ਇੱਕ ਕਾਰ ਅੱਗੇ ਜਾ ਰਹੇ ਟਰੈਕਟਰ ਟਰਾਲੀ ਵਿੱਚ ਜ਼ੋਰ ਨਾਲ ਜਾ ਵੱਜੀ। ਮੌਕੇ ਤੇ ਪੁੱਜੀ ਪੁਲਿਸ ਪਾਰਟੀ ਨੇ ਜ਼ਖਮੀਆਂ ਨੂੰ ਇਲਾਜ ਲਈ ਤੁਰੰਤ ਸਿਵਲ ਹਸਪਤਾਲ ਫਿਲੌਰ ਵਿਖੇ ਭੇਜਿਆ। ਕਾਰ ਵਿੱਚ ਸਵਾਰ ਸਰਵਣ ਕੁਮਾਰ ਪੁੱਤਰ ਉਮੇਸ਼ ਦੀ ਹਸਪਤਾਲ ਵਿੱਚ ਮੌਤ ਹੋ ਗਈ ਅਤੇ ਇੱਕ ਚਾਰ ਸਾਲ ਦਾ ਬੱਚਾ ਵੈਭਵ ਪੁੱਤਰ ਦਰਮੇਸ਼ ਬੁਰੀ ਤਰ੍ਹਾਂ ਨਾਲ ਜ਼ਖਮੀ ਹੋਣ ਕਾਰਨ ਡਾਕਟਰਾਂ ਨੇ ਉਸ ਨੂੰ ਲੁਧਿਆਣਾ ਰੈਫਰ ਕਰ ਦਿੱਤਾ। ਜ਼ਖਮੀਆਂ ਵਿੱਚ ਆਰਿਆ ਪੁੱਤਰ ਦਰਮੇਸ਼, ਸੁਰਿੰਦਰ ਪੁੱਤਰ ਮੋਹਿੰਦਰ, ਸੁਨੀਤਾ ਦੇਵੀ ਪੁੱਤਰੀ ਉਮੇਸ਼, ਗੌਤਮ ਕੁਮਾਰ ਪੁੱਤਰ ਰਵੀਕਾਂਤ ਸਾਰੇ ਵਾਸੀ ਲੁਧਿਆਣਾ ਦੇ ਦੱਸੇ ਜਾ ਰਹੇ ਹਨ। ਥਾਣੇਦਾਰ ਵਿਜੇ ਕੁਮਾਰ ਨੇ ਅੱਗੇ ਦੱਸਿਆ ਕਿ ਇਹ ਸਭ ਇੱਕੋ ਪਰਿਵਾਰ ਦੇ ਮੈਂਬਰ ਹਨ ਅਤੇ ਮਾਤਾ ਚਿੰਤਪੁਰਨੀ ਵਿਖੇ ਮੱਥਾ ਟੇਕ ਕੇ ਵਾਪਸ ਕਾਰ ਨੰਬਰ ਪੀ ਬੀ ਜ਼ੀਰੋ ਇੱਕ ਈ ਇਕਹੱਤਰ ਚੌਵੀ ਵਿੱਚ ਆਪਣੇ ਘਰ ਤਾਜਪੁਰ ਰੋਡ ਲੁਧਿਆਣਾ ਪਰਤ ਰਹੇ ਸੀ। ਉਧਰ ਟਰੈਕਟਰ ਚਾਲਕ ਨੂੰ ਵੀ ਸੱਟਾਂ ਵੱਜੀਆਂ। ਟਰੈਕਟਰ ਟਰਾਲੀ ਅਤੇ ਕਾਰ ਬੁਰੀ ਤਰ੍ਹਾਂ ਨੁਕਸਾਨੇ ਗਏ। ਪੁਲਿਸ ਨੇ ਕਰੇਨ ਮੰਗਵਾ ਕੇ ਦੋਨਾਂ ਵਾਹਨਾਂ ਨੂੰ ਇੱਕ ਪਾਸੇ ਕੀਤਾ ਅਤੇ ਟ੍ਰੈਫਿਕ ਚਾਲੂ ਕਰਵਾਇਆ। ਮਿਲੀ ਜਾਣਕਾਰੀ ਮੁਤਾਬਕ ਵੈਭਵ, ਜਿਸ ਨੂੰ ਜ਼ਖਮੀ ਹਾਲਤ ਵਿੱਚ ਲੁਧਿਆਣਾ ਰੈਫਰ ਕੀਤਾ ਸੀ, ਦੀ ਵੀ ਇਲਾਜ ਦੌਰਾਨ ਮੌਤ ਹੋਣ ਜਾਣ ਦਾ ਸਮਾਚਾਰ ਮਿਲਿਆ ਹੈ।
ਵੀਰੇ, ਕੀ ਨਾਂ ਹੈ ਤੁਹਾਡਾ ਤੇ ਕੀ ਹੋਇਆ?
ਗੌਤਮ ਕੁਮਾਰ ਪਾਂਡੇ ਜੀ ਮੇਰਾ ਨਾਂ ਆ।
ਹਾਂਜੀ।
ਠੀਕ ਹੈ ਜੀ। ਚਿੰਤਪੁਰਨੀ ਤੋਂ ਜੀ ਮੈਂ ਵਾਪਸ ਆ ਰਿਹਾ ਸੀ ਲੁਧਿਆਣੇ ਨੂੰ ਅਤੇ ਰਾਹ 'ਚ ਇੱਥੇ ਫਿਲੌਰ ਕੋਲ ਮੇਰਾ ਐਕਸੀਡੈਂਟ ਹੋ ਗਿਆ ਜੀ।
ਹਾਂਜੀ। ਹਾਂਜੀ।
ਮੈਂ ਨੱਬੇ ਦੀ ਸਪੀਡ 'ਤੇ ਆਪਣੇ ਆ ਰਿਹਾ ਸੀ। ਮੈਂ ਗੱਡ ਮੇਰੇ ਅੱਗੇ ਟਰੈਕਟਰ ਚੱਲ ਰਿਹਾ ਸੀ, ਮੈਂ ਉਹਨੂੰ ਡਿੱਪਰ ਮਾਰਿਆ ਜੀ।
ਹਾਂਜੀ।
ਟਰੈਕਟਰ ਵਾਲੇ ਨੇ ਇੱਕੋ ਦਮ ਇੱਧਰ ਨੂੰ ਕਰ ਲਈ, ਜਿਹਦੇ ਕਰਕੇ ਮੈਨੂੰ ਮੌਕਾ ਨਹੀਂ ਮਿਲਿਆ। ਮੈਂ ਫਿਰ ਵੀ ਕੱਟਤੀ ਅਤੇ ਕੰਡਕਟਰ ਸਾਈਡ ਗੱਡੀ ਵੱਜ ਗਈ ਜੀ ਪੂਰੀ।
ਕਿੰਨੇ ਜਣੇ ਸੀ? ਕਾਰ ਕਿਹੜੀ ਗੱਡੀ ਸੀਗੀ?
ਮੇਰੇ ਕੋਲ ਜੀ ਅਰਟਿਗਾ ਗੱਡੀ ਹੈ ਜੀ, ਕਮਰਸ਼ੀਅਲ ਨੰਬਰ P B zero one E seven one two four.
ਹਾਂਜੀ। ਹਾਂਜੀ। ਹਾਂਜੀ, ਕਿੰਨੇ ਜਣੇ ਸੀਗੇ ਵਿੱਚ ਸਵਾਰ?
ਜੀ ਇਹ ਫੈਮਿਲੀ ਸੀਗੀ ਜੀ ਪੂਰੀ ਇਹਨਾਂ ਦੀ, ਤਿੰਨ ਜਵਾਕ ਸੀਗੇ, ਨਹੀਂ ਚਾਰ ਜਵਾਕ ਸੀਗੇ ਅਤੇ ਛੇ ਵੱਡੇ ਬੰਦੇ ਸੀਗੇ ਜੀ।
ਹਾਂ। ਹਾਂ।
ਹਾਂਜੀ।
ਹਾਂਜੀ, ਕਿੰਨਾਂ ਦੇ ਸੱਟਾਂ ਲੱਗੀਆਂ?
ਇਹ ਹੁਣ ਜੀ ਮੈਂ ਆਪ ਇੱਥੇ ਬੈਠਾ ਜੀ, ਮੈਨੂੰ ਪਤਾ ਨਹੀਂ ਭਾਅ ਜੀ।
ਲੁਧਿਆਣੇ ਜਾਣਾ ਸੀ?
ਹਾਂਜੀ, ਲੁਧਿਆਣੇ ਜਾਣਾ ਸੀ।
क्या नाम है, कहाँ से कहाँ जा रहे थे आप? क्या नाम है आपका? आपका क्या नाम है?
हाँ, हम लुधियाना से वो माता के दर्शन करके वापस लौट रहे थे।
क्या हुआ?
एक्सीडेंट हो गया हमारे घर, हमारे हमारी गाड़ी का एक्सीडेंट हो गया।
कौन सी गाड़ी में, किसके साथ हुआ है?
हमारे मामा थे, दोनों मामा थे और मामी थी, उनके तीन बच्चे थे और हमारे ना, साथ नानी थी।
कहाँ जाना था?
हम दर्शन करके घर वापस लौट रहे थे।
लुधियाने में जा रहे थे?
हाँ जी।
कितने लोग थे आप?
हम लोग नौ लोग थे।
हाँ, काफी चोटें हैं सबको?
हाँ जी।
हाँ।
मामा की बहुत हालत खराब है, मामा को बेचारे।
तो क्या नाम है आपका?
मेरा नाम शिवानी है।
शिवा। ਭਾਈ ਸਾਹਿਬ, ਕਿਆ ਨਾਮ ਹੈ ਤੁਹਾਡਾ ਤੇ ਕੀ ਗੱਲ ਹੋਈ ਆ?
ਬਾਗੂ ਮੇਰਾ ਨਾਂ ਹੈ ਜੀ। ਅਸੀਂ ਫਗਵਾੜੇ ਤੋਂ ਆ ਰਹੇ ਸੀ, ਭੁੱਲਾ ਰਾਈ ਤੋਂ।
ਹਾਂਜੀ।
ਤੇ ਅਸੀਂ ਤੇ ਫਿਲੌਰ ਤੋਂ ਬੈਕ ਸਾਈਡ ਤੇ ਪਹੁੰਚੇ ਹਾਂ, ਮਗਰੋਂ ਇੱਕ ਗੱਡੀ ਬਹੁਤ ਤੇਜ਼ ਆਈ ਹੈ ਤੇ ਉਹਨੇ ਆਪਣੇ ਟਰਾਲੀ ਦੇ ਵਿੱਚ ਪਿੱਛੋਂ ਮਾਰੀ ਆ ਤੇ ਸਾਡਾ ਟਰਾਲੀ ਉਹ ਟਰੈਕਟਰ ਘੁਮਾ ਕੇ ਪੁੱਠੇ ਪਾਸੇ ਕਰਤਾ।
ਹਾਂਜੀ। ਹਾਂ। ਠੀਕ ਹੈ, ਫਿਰ?
ਹਾਂਜੀ, ਤਾਂ ਉਹ ਬਾਕੀ ਲੇਡੀਜ਼ ਉਹ ਕਹਿ ਰਹੇ ਆ ਵੀ ਅਸੀਂ ਨੀਂਦ ਦੇ ਵਿੱਚ ਸੀ, ਅਸੀਂ ਆਪਣੇ ਡਰਾਈਵਰ ਨੂੰ ਕਿਹਾ ਵੀ ਘੰਟਾ ਕੁ ਸੌਂ ਲਓ, ਉਹ ਸੁੱਤੇ ਨਹੀਂ। ਹਾਂਜੀ, ਤੇ ਉਹਨਾਂ ਕਰਕੇ ਹਾਦਸਾ ਹੋਇਆ ਜੀ।
ਵਿਜੇ ਬਾਬੂ ਜੀ, ਅੱਜ ਐਕਸੀਡੈਂਟ ਹੋਇਆ ਪੈਪਸੀ ਦੇ ਲਾਗੇ, ਕਾਹਦਾ ਹੋਇਆ ਐਕਸੀਡੈਂਟ, ਕਿੰਨੇ ਇੰਜਰਡ ਹੋਏ ਆ, ਕਿੰਨੇ, ਕੀ ਕਹਿਣਾ ਚਾਹੁੰਦੇ?
ਇੱਕ ਰੇਤੇ ਦੀ ਖਾਲੀ ਟਰਾਲੀ ਟਰੈਕਟਰ ਸਵਰਾਜ ਗੁਰਾਇਆ ਸਾਈਡ ਤੋਂ ਆ ਰਿਹਾ ਸੀ, ਉਹਦੇ ਮਗਰ ਇੱਕ ਕਾਰ ਇਟੀਕਾ ਸਵਾਰੀਆਂ ਵਾਲੀ ਜੋ ਮਾਤਾ ਚਿੰਤਪੁਰਨੀ ਤੋਂ ਆ ਰਹੀ ਸੀਗੀ, ਜਿਹਦੀ ਉਹਦੇ ਵਿੱਚ ਸਵਾਰੀਆਂ ਤਾਜਪੁਰ ਰੋਡ ਲੁਧਿਆਣੇ ਦੀਆਂ ਸਨ। ਅਚਾਨਕ ਉਹਨੂੰ ਡਰਾਈਵਰ ਨੂੰ ਪਤਾ ਨਹੀਂ ਕੀ ਹੋਇਆ ਜਾਂ ਨੀਂਦ ਆ ਗਈ ਆ ਤੇ ਉਹਦੀ ਗੱਡੀ ਜਿਹੜੀ ਹੈ ਕਾਫੀ ਤੇਜ਼ ਰਫ਼ਤਾਰ ਦੇ ਵਿੱਚ ਟਰਾਲੀ ਦੇ ਪਿੱਛੇ ਲੱਗੀ ਹੈ ਤੇ ਉਹਦੇ ਵਿੱਚ ਚਾਰ ਪੰਜ ਸਵਾਰੀਆਂ ਜਿਹੜੀਆਂ ਇੰਜਰਡ ਆ ਤੇ ਇੱਕ ਦੀ ਡੈਥ ਹੋ ਚੁੱਕੀ ਹੈ, ਇੱਕ ਬੱਚਾ ਜ਼ਿਆਦਾ ਇੰਜਰਡ ਹੈ, ਉਹ ਡੀਐਮਸੀ ਰੈਫਰ ਕਰਤਾ ਹੈ।
ਅੱਛਾ ਜੀ, ਕੀ ਜਿਹੜਾ ਟਰਾ- ਟਰਾਲੀ ਚਾਲਕ ਸੀ, ਡਰਾਈਵਰ ਉਹ?
ਟਰਾਲੀ ਦਾ ਡਰ- ਅਹ ਟਰਾ- ਅਹ ਟਰੈਕਟਰ ਦਾ ਡਰਾਈਵਰ, ਉਹ ਵੀ ਸੱਟ ਲੱਗੀ ਸਿਰ ਦੇ ਵਿੱਚ, ਉਹਨੂੰ ਵੀ ਹਸਪੀਟਲ ਲੈ ਕੇ ਗਏ ਆ।
ਅੱਛਾ, ਕੀ ਬਣਦੀ ਕਾਰਵਾਈ ਹੈ?
ਉਹਦੇ ਬਿਆਨ ਦੇ ਮੁਤਾਬਕ ਜੋ ਵੀ ਕਾਰਵਾਈ ਬਣਦੀ ਹੈ ਕਰਾਂਗੇ।
ਜਿਹੜਾ ਹਾਈਵੇ ਬੰਦ ਹੈ, ਉਹਨੂੰ ਖੋਲ੍ਹਿਆ ਫਿਰ?
ਬਸ ਉਹ, ਅਹ, ਕਰੇਨ ਆ ਗਈ ਆ, ਉਹਨੂੰ ਖੋਲ੍ਹਦੇ ਪਏ ਆ, ਸੁਚਾਰੂ ਢੰਗ ਨਾਲ ਚਲਾ ਰਹੇ ਆ।
ਡਾਕਟਰ ਸਾਹਿਬ, ਕਿ ਰੋਡ ਸਾਈਡ ਐਕਸੀਡੈਂਟ ਆਇਆ ਸੀ, ਕਿੱਦਾਂ ਲੱਗਦਾ, ਕਿੰਨੇ ਇੰਜਰਡ ਹੈ ਉਹਦੇ ਵਿੱਚ?
ਹਾਂਜੀ, ਸਾਡੇ ਕੋਲ ਇੱਕ ਰੋਡ ਸਾਈਡ ਐਕਸੀਡੈਂਟ ਨਾਲ ਪੇਸ਼ੈਂਟ ਆਏ ਆ ਸੱਤ, ਉਹਦੇ ਵਿੱਚੋਂ ਜਿਹਦੇ ਵਿੱਚੋਂ ਕਿ ਇੱਕ ਪੇਸ਼ੈਂਟ ਜਿਹੜਾ ਕਿ ਬ੍ਰੌਡ ਡੈਡ ਸੀਗਾ। ਪੇਸ਼ੈਂਟ ਦਾ ਨਾਮ ਹੈਗਾ ਸੌਰਵ ਕੁਮਾਰ, ਜਿਹੜਾ ਬ੍ਰੌਡ ਡੈਡ ਸੀਗਾ। ਰੋਡ ਸਾਈਡ ਐਕਸੀਡੈਂਟ ਹੋਇਆ ਨੀਅਰ ਪੈਪਸੀ ਜੀਟੀ ਰੋਡ।
ਠੀਕ ਹੈ।
ਤੇ ਬਾਕੀ ਇੱਕ ਬੱਚਾ ਜਿਹੜਾ ਜ਼ਿਆਦਾ ਸੀਰੀਅਸ ਸੀਗਾ, ਸਾਢੇ ਚਾਰ ਸਾਲ ਦਾ, ਉਹਦਾ ਨਾਮ ਵੈਭਵ ਸੀਗਾ, ਉਹਨੂੰ ਆਪਾਂ ਡਿਸਟ੍ਰਿਕਟ ਹਸਪੀਟਲ ਲੁਧਿਆਣਾ ਰੈਫਰ ਕਰਤਾ ਹੈ ਤੇ ਬਾਕੀ ਪੇਸ਼ੈਂਟ ਹਜੇ ਅੰਡਰ ਆਬਜ਼ਰਵੇਸ਼ਨ ਨੇ।
ਬਾਕੀ ਦੇ ਹਾਲਾਤ ਕਿੱਦਾਂ ਦੇ?
ਹਜੇ ਫਿਲਹਾਲ ਤਾਂ ਕੁਝ ਕਹਿ ਨਹੀਂ ਸਕਦੇ ਉਹਨਾਂ ਬਾਰੇ, ਲੇਕਿਨ ਅੰਡਰ ਆਬਜ਼ਰਵੇਸ਼ਨ ਨੇ ਹਜੇ।